जी, आप ही सॉल्व कर लो।
समझ लो अपना, मैं क्या ऐसा कुछ नहीं है, मैं गलत बात नहीं कर रहा हूँ, समझ इतनी है। मैं बोलूँ, उसके घर पे खाना बनाने तुम लेके जाना, एक आदमी का खाना खुद बना लो, यही उसको सड़ता रहूँ ना करना, तो चली रही है मौज है जिंदगी।
ਸਰ, ਬਗਾਨੇ ਦੇ ਘਰ।
उनको बोलो मना करें, एलिगेशन है ना।
दूसरे ਦੇ ਘਰ ਜਾ
सर, आप बोलो, वो क्या है, ऐसा नहीं हुआ। सर, अरे सर, आप अपनी दलील मत बताओ, उनको बोले मैं सर, आप ये बोलो कि मैं झूठ कह रहा हूँ, बोल दें।
इनको बीइंग हस्बैंड इसी आपको मैं दलील नहीं दे रहा, आपको मैं
20 साल, 25 साल से इकट्ठे रह रहे हो, तो आपको समझ नहीं आती। लड़ते हो, समझ नहीं आती। तो उसी चीज़ को जो आप चेंज कर सकते हैं, तो आप चलो इस बात के लिए बड़े पक्के हो कि मुझे तो घर बसाना है साथ में, ऐसे बसता नहीं है। जिसमें बढ़ेंगे, ठीक है। और मैं ये सीधी बात है, आप अगर कोशिश करते हैं ना घर बसाना, तो जो पर आप अगर इतनी बात है, ये सब आपको पता है पिछले 4 साल का।
हाँ जी।
बदला आपने कुछ नहीं किया। तो आप उसे बदल लेंगे। जो जो चीज़ें, जो छोटी छोटी बात है, ये प्रॉब्लम है, ये बहुत छोटी बात है।
छोटी बात है।
आप रिलीजियस
ਹਾਂਜੀ, ਮੇਰਾ ਨਾਮ ਸੁਰਭੀ ਪ੍ਰਾਸ਼ਰ ਹੈ। ਮੈਂ ਇੱਥੇ Chief Judicial Magistrate cum Secretary, District Legal Service Authority ਵਿੱਚ ਨਿਯੁਕਤ ਹਾਂ।
ਮੁਹਾਲੀ।
ਮੋਹਾਲੀ ਵਿੱਚ। ਤੇ ਅੱਜ ਸਾਡੀ ਦੂਜੀ ਲੋਕ ਅਦਾਲਤ ਹੈ। ਪਹਿਲਾਂ ਤਾਂ ਸਾਡੀ ਦੂਜੀ ਲੋਕ ਅਦਾਲਤ ਜਿਹੜਾ ਨਾਲਸਾ ਤੋਂ ਸ਼ਡਿਊਲ ਆਇਆ ਸੀ, ਉਹ 10 ਮਈ ਵਾਸਤੇ ਸੀ, ਬਟ ਕਿਉਂਕਿ ਆਪਰੇਸ਼ਨ ਸਿੰਦੂਰ ਤੇ ਇੰਡੋ ਪਾਕ ਟੈਂਸ਼ਨ ਹੋਣ ਕਰਕੇ ਅੱਜ ਵਾਸਤੇ ਸਾਡੀ ਲੋਕ ਅਦਾਲਤ ਰੀਸ਼ਡਿਊਲ ਹੋਈ ਹੈ। ਤਾਂ ਮੋਹਾਲੀ, ਖਰੜ, ਡੇਰਾਬੱਸੀ ਵਿੱਚ ਸਾਡੇ ਵੱਖ-ਵੱਖ ਬੈਂਚਸ ਲੱਗੇ ਹੈ। ਇੱਥੇ ਜੁਡੀਸ਼ੀਅਲ ਬੈਂਚਸ ਵੀ ਲੱਗੇ ਹੈ ਤੇ ਰੈਵਨਿਊ ਦੇ ਤਹਿਸੀਲਦਾਰ ਦੇ ਵੀ ਬੈਂਚਸ ਲੱਗੇ ਹੈ, ਇੰਡਸਟਰੀਅਲ ਟ੍ਰਿਬਿਊਨਲ ਦਾ ਵੀ ਇੱਥੇ ਬੈਂਚ ਲੱਗਿਆ ਹੈ। ਤਾਂ ਕੁੱਲ ਮਿਲਾ ਕੇ ਤਕਰੀਬਨ ਇੱਥੇ ਮੋਹਾਲੀ ਵਿੱਚ ਪੂਰੇ ਜ਼ਿਲ੍ਹੇ ਵਿੱਚ 20 ਬੈਂਚਸ ਲੱਗੇ ਹੋਏ ਹੈ ਲੋਕ ਅਦਾਲਤ ਦੇ।
ਕਿੰਨੇ ਕੇਸ ਆਏ?
ਤੇ ਇੱਥੇ ਅਰਾਊਂਡ 20,000 ਕੇਸਿਸ ਇੰਸਟੀਟਿਊਟ ਹੋਏ ਹੈ। ਡਿਸਪੋਜ਼ਲ ਅਸੀਂ ਦੱਸਦੇ ਹਾਂ, ਹਲੇ ਤਾਂ ਲੋਕ ਅਦਾਲਤ ਚੱਲ ਰਹੀ ਹੈ। ਤੇ ਲੋਕ ਅਦਾਲਤ ਦਾ ਇਹ ਫਾਇਦਾ ਹੈ ਕਿ ਜਿਹੜਾ ਵੀ ਅਵਾਰਡ ਪਾਸ ਹੁੰਦਾ ਹੈ, ਉਹ ਫਾਈਨਲ ਹੁੰਦਾ ਹੈ, ਇਹਦੇ ਖਿਲਾਫ ਕੋਈ ਅਪੀਲ ਨਹੀਂ ਹੁੰਦੀ ਤੇ ਦੋਨੋਂ ਧਿਰਾਂ ਦੀ ਜਿੱਤ ਹੁੰਦੀ ਹੈ ਲੋਕ ਅਦਾਲਤ ਵਿੱਚ। ਦੋਨਾਂ ਧਿਰਾਂ ਵਾਸਤੇ ਇਹ ਵਿਨ-ਵਿਨ ਸਿਚੁਏਸ਼ਨ ਹੈ, ਕਿਸੇ ਦਾ ਨੁਕਸਾਨ ਨਹੀਂ ਹੁੰਦਾ। ਤਾਂ ਜੇ ਕੋਈ ਦੀਵਾਨੀ ਕੇਸ ਹੋਏ, ਜੇ ਲੋਕ ਅਦਾਲਤ ਵਿੱਚ ਸੈਟਲ ਹੋ ਜਾਏ, ਤਾਂ ਉਹਦੇ ਵਿੱਚ ਕੋਰਟ ਫੀਸ ਰਿਫੰਡ ਹੋ ਜਾਂਦੀ ਹੈ।
ਕਿਸ ਤਰ੍ਹਾਂ ਦੇ ਕੇਸ ਹੈਗੇ ਨੇ ਅੱਜ?
ਅੱਜ ਦੋਨੋਂ ਟਾਈਪ ਦੇ ਕੇਸ ਹੈ, ਕ੍ਰਿਮੀਨਲ ਕੰਪਾਊਂਡੇਬਲ ਕੇਸਿਸ ਤੇ ਦੀਵਾਨੀ ਕੇਸਿਸ। ਕ੍ਰਿਮੀਨਲ ਕੰਪਾਊਂਡੇਬਲ ਕੇਸਿਸ ਉਹ ਹੁੰਦੇ ਆ ਜਿਹੜੇ ਫੌਜਦਾਰੀ ਕੇਸ, ਜਿਨ੍ਹਾਂ ਵਿੱਚ ਕੰਪਰੋਮਾਈਜ਼ ਹੋ ਜਾਂਦਾ ਹੈ। ਸਾਰੇ ਕੇਸਿਸ ਫੌਜਦਾਰੀ ਦੇ ਨਹੀਂ ਹੁੰਦੇ ਕੰਪਰੋਮਾਈਜ਼, ਪਰ ਛੋਟੇ ਛੋਟੇ ਕੇਸ, ਜਿਵੇਂ ਕਿਸੇ ਨੇ ਕਿਸੇ ਨੂੰ ਸੱਟ ਮਾਰੀ ਜਾਂ ਗਾਲ ਕੱਢੀ, ਉਹ ਛੋਟੇ ਛੋਟੇ ਕੇਸ ਜਿਹੜੇ ਫੌਜਦਾਰੀ ਹੁੰਦੇ ਆ, ਉਹ ਕੰਪਰੋਮਾਈਜ਼ ਹੋ ਜਾਂਦੇ ਆ। ਤਾਂ ਦੀਵਾਨੀ ਕੇਸ ਵਿੱਚ revenue cases, land acquisition cases, recovery suits, bank recovery suits and 138 Negotiable Instruments Act cases, ਇਹ ਸਾਰੇ ਮੈਟ੍ਰੀਮੋਨੀਅਲ ਕੇਸਿਸ, ਉਹ ਸਾਰੇ ਲੋਕ ਅਦਾਲਤ ਵਿੱਚ ਸੈਟਲ ਹੋ ਸਕਦੇ ਹੈ।
ਸੈਸ਼ਨ ਸਰ ਆਏ ਨੇ?
ਹਾਂਜੀ, ਅੱਜ ਫੈਮਿਲੀ ਕੋਰਟ ਵਿੱਚ ਸੈਸ਼ਨ ਜੱਜ ਸਾਹਿਬ ਆਏ ਹੈ, ਤਾਂ ਉਹ ਮੈਟ੍ਰੀਮੋਨੀਅਲ ਡਿਸਪਿਊਟਸ ਵਿੱਚ ਮੀਡੀਏਸ਼ਨ ਕਰ ਰਹੇ ਹੈ, ਤਾਂ ਦੋਨਾਂ ਧਿਰਾਂ ਨੂੰ ਦੱਸ ਰਹੇ ਹੈ ਕਿ ਆਪਸ ਵਿੱਚ ਰਹਿਣਾ ਹੀ ਬੈਟਰ ਹੈ ਬੱਚਿਆਂ ਵਾਸਤੇ, ਕਿਉਂਕਿ ਹਸਬੈਂਡ ਵਾਈਫ ਅਲੱਗ ਹੋ ਜਾਂਦੇ ਹੈ, ਪਰ ਸਭ ਤੋਂ ਜ਼ਿਆਦਾ ਜਿਹੜਾ ਸਫਰ ਕਰਦੇ ਹੈ, ਉਹ ਬੱਚੇ ਕਰਦੇ ਹੈ। ਸੋ ਇਹ ਸੈਸ਼ਨ ਜੱਜ ਸਾਹਿਬ, ਮਾਨਯੋਗ ਸ਼੍ਰੀ ਅਤੁਲ ਕਸਾਨਾ ਜੱਜ ਸਾਹਿਬ, ਜਿਹੜੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਹੈ ਪੂਰੇ ਜ਼ਿਲ੍ਹੇ ਮੋਹਾਲੀ ਦੇ, ਤੇ ਉਹਨਾਂ ਦੇ ਬੜੇ ਐਫਰਟਸ ਰਹੇ ਹੈ ਕੰਪਰੋਮਾਈਜ਼ ਕਰਵਾਉਣ ਵਾਸਤੇ ਪਾਰਟੀਆਂ ਨੂੰ। Let us see, we are hoping ਕਿ ਉਮੀਦ ਹੈ ਸਾਨੂੰ ਕਿ ਜੱਜ ਸਾਹਿਬ ਦੇ ਐਫਰਟਸ ਦੇ ਨਾਲ ਅੱਜ ਪਾਰਟੀਆਂ ਇਕੱਠੇ ਵਾਪਸ ਜਾਣ ਘਰ।
ਲੋਕ ਅਦਾਲਤ ਦਾ ਕਿੰਨਾ ਲੋਕੀ ਲਾਹਾ ਲੈ ਰਹੇ ਨੇ?
ਕਾਫੀ ਲੋਕ ਆ ਰਹੇ ਹੈ ਲੋਕ ਅਦਾਲਤ ਵਿੱਚ, ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਰਾਊਂਡ 20,000 ਕੇਸ ਇੰਸਟੀਟਿਊਟ ਹੋਏ ਹੈ। ਸੋ ਉਹ ਤਾਂ ਸਾਨੂੰ ਥੋੜੇ ਟਾਈਮ ਤੱਕ ਪਤਾ ਚੱਲ ਜਾਏਗਾ ਕਿ ਡਿਸਪੋਜ਼ ਆਫ ਕਿੰਨੇ ਹੋਏ ਹੈ ਕੇਸ।
ਵਧੀਆ।
सही।
NLP ਕਰੂੰਗਾ।
ਜਿੰਨਾ ਵਧੀਆ ਜੱਜ ਸਾਹਿਬ ਨੇ ਦੱਸ ਦਿੱਤਾ ਨਾ ਕਿ
ਕੰਪਲੇਂਟ ਕਰਕੇ ਆਈ ਹੈ ਮੈਂ।
ਤੁਸੀਂ ਸਮਝ ਨਹੀਂ ਰਹੇ।
ਇੱਥੇ ਹੀ ਹੈ ਬਿਮਾਰੀ।
ਕੁਝ ਹੋਰ ਹੈ?
ਤੁਸੀਂ
हर एक बैंक का काम और उन्होंने बहुत अर्निंग की है।
ਜਿੰਨਾ ਹੋਏਗਾ।
वो सेक्शन 138 से तरह बट वो इतना था कि वो कोऑपरेट बहुत ज़्यादा करते हैं।
ਬਾਕੀ ਨੂੰ ਦੇ ਦੀ हाँ,
हमने भी इतने जगह तो रेस्टोरेंट भी
उसके बाद
हाँ, बट वो ये
ठीक है ना? ਓਕੇ ਸਾਰਾ ਕੁਝ?
जूनियर हैं, बट ये बहुत बहुत
ਨਹੀਂ ਨਹੀਂ, ਬਸ ਉਹ ਰਹਿਣ
हमारा एरिया।
ਕੀ ਨਾਮ?
ਮੇਰਾ ਨਾਮ ਕੁਲਵੰਤ ਸਿੰਘ ਹੈ। ਮੇਰਾ ਹੋਮ ਕ੍ਰੈਡਿਟ ਤੋਂ ਲੋਨ ਚੱਲਦਾ ਸੀ।
ਮੇਰਾ ਨਾਮ ਹੈਗਾ ਜੀ ਜਗਜੀਤ ਸਿੰਘ। ਜਗਜੀਤ ਸਿੰਘ, ਹੋਮ ਕ੍ਰੈਡਿਟ ਨੂੰ ਆਪਾਂ ਡਿਸਟ੍ਰੀਬਿਊਟ ਕਰਦੇ ਹਾਂ। ਤੇ ਜਿਹੜਾ ਲੋਕ ਅਦਾਲਤ ਹੈਗਾ, ਇਹਦਾ ਬਹੁਤ ਫਾਇਦਾ ਹੈ। ਕਸਟਮਰਸ ਨੂੰ ਵੀ ਫਾਇਦਾ ਹੈਗਾ, ਸਾਨੂੰ ਬੈਂਕ ਨੂੰ ਵੀ ਫਾਇਦਾ ਹੈਗਾ। ਜਿਹੜੀ ਅੱਜ ਇਹ 24 ਮਈ ਨੂੰ ਲੋਕ ਅਦਾਲਤ ਲਾਈ ਗਈ ਹੈ ਮੋਹਾਲੀ ਦੇ ਵਿੱਚ, ਡਿਸਟ੍ਰਿਕਟ ਮੋਹਾਲੀ ਦੇ ਵਿੱਚ, ਤੇ ਅੱਜ ਕਸਟਮਰ ਸਾਡੇ ਆਏ ਹੈਗੇ ਆ। ਇਹਦੇ ਵਿੱਚ ਅਸੀਂ ਕੇਸਿਸ ਕਲੋਜ਼ ਵੀ ਕੀਤੇ ਆ, ਸੈਟਲ ਵੀ ਕੀਤੇ ਆ, ਤੇ ਜਿਹਦੇ ਵਿੱਚ ਸਾਡੇ ਦੋਨਾਂ ਹੀ ਪਾਰਟੀਆਂ ਦਾ ਫਾਇਦਾ ਹੈ, ਕਸਟਮਰ ਦਾ ਵੀ ਫਾਇਦਾ ਹੈ ਤੇ ਸਾਡਾ ਵੀ ਫਾਇਦਾ ਹੈਗਾ। ਜਿੱਦਾਂ ਕਿ ਅੱਜ ਕੇਸਿਸ ਆਏ ਹੈ, ਉਹਨਾਂ ਨੂੰ ਵੀ ਆਪਾਂ ਵੇਵਰ ਦੇ ਕੇ ਕਲੋਜ਼ ਕੀਤੇ ਹੈ, ਕਾਫੀ ਕੇਸਿਸ ਕਲੋਜ਼ ਕੀਤੇ ਹੈ। ਸਾਡੇ ਬਕਟਸ 'ਚ ਵੀ ਹੁੰਦੇ ਹੈ ਤੇ ਰਾਈਟ ਆਫ we cases ਹੈਗੇ। ਤੇ ਜੱਜ ਸਾਹਿਬ ਨੇ ਵੀ ਸਾਡਾ ਬੜਾ ਵਧੀਆ ਸਾਥ ਦਿੱਤਾ, ਕਸਟਮਰਸ ਨੂੰ ਮਿਲੇ ਉਹ ਤੇ ਸਾਡੀ ਉਹਨਾਂ ਨੇ ਕਾਫੀ ਹੈਲਪ ਕੀਤੀ ਹੈ। ਓਵਰਆਲ ਦੇਖਿਆ ਜਾਵੇ ਵੀ ਇਹ ਜਿਹੜੀ ਲੋਕ ਅਦਾਲਤ ਲੱਗਦੀ ਹੈ, ਇਹਦੇ ਵਿੱਚ ਬੈਨੀਫਿਟਸ ਹੀ ਹੈ, ਕੋਈ ਲਾਸ ਨਹੀਂ ਹੈਗਾ। ਕੰਪਨੀ ਦਾ ਵੀ ਪ੍ਰੋਫਿਟਸ ਹੈ ਐਂਡ ਕਸਟਮਰਸ ਨੂੰ ਵੀ ਬੜੀ ਵਧੀਆ ਚੀਜ਼ ਹੈ। ਹਾਂ, ਬਿਲਕੁਲ ਰਾਈਟ। ਕਸਟਮਰ ਦੀ ਕੋਈ ਫੀਸ ਨਹੀਂ ਹੈਗੀ, ਕੋਈ ਹਰਾਸਮੈਂਟ ਨਹੀਂ ਹੈਗੀ। ਕਸਟਮਰ ਸਾਨੂੰ ਡਾਇਰੈਕਟ ਅਪਰੋਚ ਕਰਦਾ ਹੈ। ਜਿਹੜੇ ਨੋਟਿਸਿਸ ਪ੍ਰੋਵਾਈਡ ਕੀਤੇ ਜਾਂਦੇ ਆ, ਉਹਦੇ ਸਾਡਾ ਨੰਬਰ ਹੁੰਦਾ ਹੈ, ਸਾਡਾ ਨਾਮ ਹੁੰਦਾ ਹੈ। ਕਸਟਮਰ ਈਜ਼ੀਲੀ ਸਾਨੂੰ ਅਪਰੋਚ ਕਰਕੇ ਇੱਥੇ ਆ ਜਾਂਦਾ ਤੇ ਆਪਾਂ ਬੈਠ ਕੇ ਆਪਾਂ ਇਹ ਕੇਸ ਮਿਲ ਕੇ ਕਲੋਜ਼ ਕਰ ਦਿੰਦੇ ਹਾਂ।
ਟਾਈਮ ਵੀ ਬਚਦਾ।
ਟਾਈਮ ਵੀ ਬਚਦਾ, ਸਾਰਿਆਂ ਦਾ ਟਾਈਮ ਬਚਦਾ ਜੀ, ਕਸਟਮਰ ਦਾ ਵੀ ਹੈਗਾ। ਵੈਲਿਊਏਬਲ ਟਾਈਮ ਅੱਜ ਦੀ ਡੇਟ ਦੇ ਵਿੱਚ ਕਿਹਦੇ ਕੋਲ ਟਾਈਮ ਹੈ, ਤੁਹਾਨੂੰ ਹੀ ਪਤਾ ਹੈ। ਬਟ ਬਹੁਤ ਵਧੀਆ ਚੀਜ਼ ਹੈ, ਸਪੋਰਟ ਮਿਲਦੀ ਹੈ ਕਸਟਮਰ ਨੂੰ ਵੀ ਤੇ ਬੈਂਕਸ ਨੂੰ ਵੀ ਲੋਕ ਅਦਾਲਤ।
ਮੇਰਾ ਨਾਮ ਕੁਲਵੰਤ ਸਿੰਘ ਹੈ। ਮੈਂ ਰੋਪੜ ਤੋਂ ਆਇਆ ਜੀ। ਮੇਰਾ ਹੋਮ ਕ੍ਰੈਡਿਟ ਤੋਂ ਲੋਨ ਚੱਲਦਾ ਸੀ ਤੇ ਮੇਰਾ ਇਹਨਾਂ ਨੇ ਸੈਟਲਮੈਂਟ ਕਰਕੇ ਲੋਕ ਅਦਾਲਤ ਵਿੱਚ ਸੈਟਲਮੈਂਟ ਕਰਕੇ ਕੇਸ ਸੈੱਟ ਕੀਤਾ।
ਕਿੰਨਾ ਫਾਇਦਾ ਹੋਇਆ?
ਮੇਰਾ ਇਹਦੇ ਵਿੱਚ ਬਹੁਤ ਫਾਇਦਾ ਹੋਇਆ। ਮੇਰਾ ਲੋਕ ਅਦਾਲਤ ਵਿੱਚ 30,000 ਨਾਲ ਫਾਈਨਲ ਹੋਇਆ। ਮੈਂ ਲੋਕ ਅਦਾਲਤ ਦਾ ਧੰਨਵਾਦ ਕਰਦਾ। ਗਰੀਬਾਂ ਲਈ ਵਰਦਾਨ ਲੈਣੇ।
ਜੀ, ਮੈਂ ਜੱਗਾ ਮੋਹਾਲੀ ਤੋਂ। ਆਪਣਾ ਉਰੇ ਸਾਡੇ ਕਲਾਇੰਟ ਆਏ ਨੇ ਜਿਨ੍ਹਾਂ ਦੇ ਚਲਾਨ ਹੋਏ ਹੋਏ ਸੀਗੇ ਮੋਹਾਲੀ ਦੇ ਵਿੱਚ, ਤੇ ਉਹਨਾਂ ਨੂੰ ਲੋਕ ਅਦਾਲਤ ਕਰਕੇ ਕਾਫੀ ਉਹਨਾਂ ਨੂੰ ਰਾਹਤ ਮਿਲੀ ਆ। ਜਿਹੜੇ ਮਹਿੰਗੇ ਚਲਾਨ ਸੀਗੇ 10-10 ਹਜ਼ਾਰ ਵਾਲੇ, ਉਹ 2-2, 3-3 ਹਜ਼ਾਰ 'ਚ ਹੋਏ ਨੇ। ਸੋ ਲੋਕ ਅਦਾਲਤ ਦਾ ਯਾਨੀ ਕਿ ਬਹੁਤ ਲੋਕਾਂ ਨੂੰ ਫਾਇਦਾ ਹੋਇਆ ਜੀ। ਜੀ, ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਤੇ ਲੋਕਾਂ ਦਾ ਟਾਈਮ ਤੇ ਸਮਾਂ ਦੋਨੋਂ ਬਚਦੇ ਨੇ। ਬਾਕੀ ਲੋਕ ਅਦਾਲਤ ਦਾ ਮੇਰੇ ਵੱਲੋਂ ਬਾਰ-ਬਾਰ ਸ਼ੁਕਰੀਆ।